ਹਾਂਜੀ ਬਾਬਾ ਜੀ, ਮਹੰਤ ਜੀ, ਕੀ ਨਾਮ ਹੈ ਤੁਹਾਡਾ?
ਸਰਬਦਾਸ ਆ ਜੀ।
ਹਾਂਜੀ।
ਸਰਬਦਾਸ।
ਬਾਬਾ ਜੀ, ਇਹ ਅੰਦਰ ਕੀ ਚੱਲ ਰਿਹਾ, ਦੱਸ ਸਕਦੇ ਹੋ? ਪਾਠ ਕਿਸ ਕਿਸ ਚੀਜ਼ ਦਾ ਚੱਲ ਰਿਹਾ?
ਹਾਂ, ਸੁਖਮਨੀ ਸਾਹਿਬ ਦੇ ਪਾਠ ਚੱਲ ਰਹੇ ਨੇ।
ਬਾਬਾ ਜੀ, ਅੰਦਰ ਸੁਖਮਨੀ ਸਾਹਿਬ ਦਾ ਪਾਠ ਚੱਲ ਰਿਹਾ ਆ ਤੇ ਇਹ ਨਾਲ ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਦਾਰੂ ਵਾਲਾ ਜਿਹੜਾ ਠੇਕਾ ਆ, ਕੀ ਤੁਹਾਨੂੰ ਕੀ ਲੱਗਦਾ ਆ ਕਿ ਇਹ ਚੀਜ਼ ਜਾਇਜ਼ ਆ? ਇਹਦੇ ਬਾਰੇ ਕੁਝ ਦੱਸ ਸਕਦੇ ਹੋ?
ਜਾਇਜ਼ ਹੀ ਹੈ ਇਹ ਤਾਂ ਕੰਮ।
ਹਾਂਜੀ।
ਜਾਇਜ਼ ਹੀ ਹੈ ਇਹ ਤਾਂ ਕੰਮ।
ਬਾਬਾ ਜੀ, ਬਾਬਾ ਜੀ ਦਾ ਪਾਠ ਚੱਲ ਰਿਹਾ ਤੇ ਠੇਕਾ ਨਾਲ ਹੈ ਤੇ ਸਿਗਰਟਾਂ ਬੀੜੀਆਂ ਦੀ ਦੁਕਾਨ ਹੈ ਤੇ ਤੰਬਾਕੂ ਦੀ ਦੁਕਾਨ ਨਾਲ ਆ, ਇਹ ਜਾਇਜ਼ ਲੱਗ ਰਿਹਾ ਤੁਹਾਨੂੰ?
ਹਾਂ।
ਕਿਸ ਤਰ੍ਹਾਂ ਜਾਇਜ਼ ਲੱਗ ਰਿਹਾ?
ਗਲਤ ਹੈ ਇਹ ਕੰਮ।
ਗਲਤ ਹੈ ਇਹ, ਤੁਹਾਨੂੰ ਕੀ ਲੱਗਦਾ ਵੀ ਹੋਣਾ ਨਹੀਂ ਚਾਹੀਦਾ?
ਨਾ।
ਹਾਂਜੀ ਬਾਬਾ ਜੀ, ਕੀ ਨਾਮ ਹੈ ਤੁਹਾਡਾ ਮਹੰਤ ਜੀ?
ਮਹੰਤ ਮਨਸਾ ਦਾਸ।
ਮਹੰਤ ਜੀ, ਤੁਸੀਂ ਅੱਜ ਕੀ ਕਰਨ ਆਏ ਹੋ ਇੱਥੇ ਡੇਰੇ ਦੇ ਵਿੱਚ?
ਇੱਥੇ ਪ੍ਰੋਗਰਾਮ ਹੈ, ਸੰਤ ਸਮਾਗਮ ਹੈ यहाँ।
ਅੱਛਾ ਜੀ।
हाँ जी, उसमें आए हैं।
ਬਾਬਾ ਜੀ, ਅੱਛਾ ਜੀ, ਤੁਸੀਂ ਅੱਜ ਮਤਲਬ ਪ੍ਰੋਗਰਾਮ ਤੇ ਆਏ ਹੋ?
हाँ जी, हाँ जी।
ਬਾਬਾ ਜੀ, ਇਹ ਕੀ ਕਹਿੰਦੇ ਨੇ, ਅੱਜ ਇਹ ਸ਼੍ਰੀ ਚੰਦ ਜੀ ਦਾ ਇਹ ਡੇਰਾ ਆ ਨਾ ਨਾਲ, ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਨਾਲ ਦਾਰੂ ਦਾ ਠੇਕਾ ਆ ਤੇ ਇਹ ਸਿਗਰਟਾਂ ਦੀ ਬੀੜੀਆਂ ਦੀ ਦੁਕਾਨ ਆ। ਕਿ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜਿਹੜੀ ਬਾਬਾ ਜੀ ਦੀ ਜਗ੍ਹਾ ਆ, ਇਸ ਦੇ ਨਾਲ ਹੀ ਇਹ ਜਿਹੜਾ ਦਾਰੂ ਦਾ ਠੇਕਾ ਹੈ, ਇਹ ਜਾਇਜ਼ ਹੈ?
इस पे ऐसे विचार नहीं किया जा सकता, बैठ के विचार किया जा सकता है, क्योंकि विवादित शब्द हैं ये।
ਬਾਬਾ ਜੀ, ਪਹਿਲਾਂ ਵੀ ਨਹੀਂ ਸਰ, ਬਾਬਾ ਜੀ, ਸਿਰਫ ਇੰਨਾ ਦੱਸ ਦਿਓ ਕਿ ਜਾਇਜ਼ ਹੈ, ਨਜਾਇਜ਼ ਹੈ?
ਨਹੀਂ ਨਹੀਂ, ਅਸੀਂ ਵਿਵਾਦਿਤ ਬਿਆਨ ਨਹੀਂ ਦੇਣਾ ਚਾਹੁੰਦੇ ਕੋਈ।
ਹਾਂਜੀ ਮਹੰਤ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਭਗਵਤ ਦਾਸ, ਮਹੰਤ ਭਗਵਤ ਦਾਸ।
ਮਹੰਤ ਜੀ, ਅੱਜ ਕੀ ਕਰਨ ਆਏ ਹੋ ਤੁਸੀਂ ਡੇਰੇ 'ਚ?
यहाँ ਸੰਤਾਂ ਦੀ ਪ੍ਰਕਾਸ਼ਾਨੰਦ ਜੀ ਮਹਾਰਾਜ ਦੀ ਬਰਸੀ ਹੈ। ਇਹ ਉਦਾਸੀਨ ਸੰਪਰਦਾਇ ਦਾ ਡੇਰਾ ਹੈ।
ਮਹੰਤ ਜੀ। ਅੱਛਾ ਜੀ।
ਹਾਂਜੀ।
ਮਹੰਤ ਜੀ, ਇਹ ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਅੱਜ ਇਹ ਉਦਾਸੀਨ ਦੇ ਡੇਰੇ 'ਚ ਨਾ ਜੀ, ਇੱਥੇ ਸੁਖਮਨੀ ਸਾਹਿਬ ਦਾ ਅੰਦਰ ਪਾਠ ਚੱਲ ਰਿਹਾ।
ਹਾਂਜੀ।
ਤੇ ਇਹ ਨਾਲ ਇੱਥੇ ਬਾਬਾ ਜੀ ਕੀ ਕਹਿੰਦੇ ਨੇ, ਜਿਹੜੇ ਦਾਰੂ ਦੇ ਠੇਕੇ ਨੇ, ਇਹ ਤੁਸੀਂ ਦੇਖ ਸਕਦੇ ਹੋ ਕਿ ਨਾਲ ਜਿਹੜਾ ਦਾਰੂ ਦਾ ਠੇਕਾ ਆ।
ਹਾਂਜੀ।
ਹਨਾ ਜੀ, ਤੇ ਨਾਲ ਜਿਹੜੀ ਹੈ ਇਹ ਸਿਗਰਟਾਂ ਬੀੜੀਆਂ ਦੀਆਂ ਦੁਕਾਨਾਂ ਨੇ, ਤੇ ਤੁਹਾਨੂੰ ਕੀ ਲੱਗਦਾ ਕਿ ਜਿਹੜੀ ਇਹ ਚੀਜ਼ਾਂ ਨੇ ਕਿ ਡੇਰੇ ਦੇ ਨਾਲ ਹੋਣੀਆਂ ਚਾਹੀਦੀਆਂ ਨੇ, ਜਾਇਜ਼ ਨੇ ਇਹ?
ਨਹੀਂ, ਹੋਣੀਆਂ ਨਹੀਂ ਚਾਹੀਦੀਆਂ।
ਬਾਬਾ ਜੀ, ਕੀ ਕਰਨਾ ਚਾਹੀਦਾ ਇਸ ਦਾ?
ਇਹਨਾਂ ਨੂੰ ਕਹੀਂ ਦੂਰ ਲਿਜਾ ਸਥਾਪਿਤ ਕਰਨਾ ਚਾਹੀਦਾ, ਦੂਰ ਦੁਕਾਨਾਂ ਜਾਣੀਆਂ ਚਾਹੀਦੀਆਂ, ਕਿਉਂਕਿ ਧਾਰਮਿਕ ਜਗ੍ਹਾ ਦੇ ਵਿੱਚ ਅਲਾਊ ਨਹੀਂ ਹੈ, ਗੈਰ ਕਾਨੂੰਨੀ ਹੈ ਜੇ। ਹਾਂਜੀ।
ਬੋਤਲ। ਆਵਾਜ਼ ਆ ਰਹੀ ਹੈ। ਅੱਛਾ।
ਗੱਲ ਪੰਜਾਬ ਦੀ ਟੀਵੀ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਜਿੱਦਾਂ ਕਿ ਗੱਲ ਪੰਜਾਬ ਦੀ ਟੀਵੀ ਤੇ ਪਹਿਲਾਂ ਵੀ ਇੱਕ ਨਿਊਜ਼ ਨਸ਼ਰ ਕੀਤੀ ਗਈ ਸੀ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਉਦਾਸੀਨ ਦਾ ਡੇਰਾ ਆ, ਬਾਬਾ ਸ਼੍ਰੀ ਚੰਦ ਜੀ ਉਦਾਸੀਨ ਦਾ ਡੇਰਾ ਆ, ਤੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਦਾਰੂ ਦੇ ਜਿਹੜੇ ਠੇਕੇ ਨੇ ਜਾਂ ਸਿਗਰਟਾਂ ਬੀੜੀਆਂ ਦੇ ਤਮਾਕੂ ਦੀਆਂ ਦੁਕਾਨਾਂ ਨੇ, ਉਹ ਹਜੇ ਤੱਕ ਇੱਥੇ ਖੁੱਲੀਆਂ ਹੋਈਆਂ ਨੇ। ਤੇ ਅੰਦਰ ਤੁਸੀਂ ਦੇਖ ਸਕਦੇ ਹੋ ਕਿ ਸੁਖਮਨੀ ਸਾਹਿਬ ਜੀ ਦਾ ਪਾਠ ਚੱਲ ਰਿਹਾ ਆ। ਇਸ ਬਾਰੇ ਪਹਿਲਾਂ ਵੀ ਗੱਲ ਪੰਜਾਬ ਦੀ ਟੀਵੀ ਵੱਲੋਂ ਨਿਊਜ਼ ਦਿਖਾਈ ਗਈ ਸੀ ਕਿ ਇਸ ਬਾਰੇ ਡੀਸੀ ਸਰ ਨੂੰ ਵੀ ਕੰਪਲੇਂਟ ਕੀਤੀ ਗਈ ਆ ਤੇ ਬਾਬਾ ਜੀ ਨੇ ਪਰ ਕੋਈ ਵੀ ਇਸ ਗੱਲ ਤੇ ਧਿਆਨ ਨਹੀਂ ਦਿੱਤਾ ਹੈ। ਤੇ ਉਹਨਾਂ ਦਾ ਕਹਿਣਾ ਪਹਿਲਾਂ ਵੀ ਇਹੀ ਸੀਗਾ ਕਿ ਸਾਰੇ ਜਿਹੜੇ ਸਾਧੂ ਸੰਤ ਨੇ ਉਹ ਸਿਗਰਟਾਂ ਬੀੜੀਆਂ ਪੀਂਦੇ ਨੇ। ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਮਤਲਬ ਸ਼੍ਰੀ ਚੰਦ ਦੀ ਡੇਰਾ ਜੀ ਨਾਲ ਤੇ ਜਿਹੜੀ ਇਹ ਦਾਰੂ ਦਾ ਠੇਕਾ ਹੈ, ਇਹ ਜਾਇਜ਼ ਆ ਕਿ ਨਜਾਇਜ਼ ਆ? ਪੂਰੀ ਗੱਲ ਹੋਰ ਤੁਹਾਨੂੰ ਖਬਰ ਦਿਖਾਉਂਦੇ ਰਵਾਂਗੇ। ਬਣੇ ਰਹੋ ਗੱਲ ਪੰਜਾਬ ਦੀ ਟੀਵੀ ਨਾਲ। ਮੈਂ ਪੂਨਮ ਸਿੱਧੂ, ਕੈਮਰਾਮੈਨ ਸਿਮਰਨਜੀਤ ਸਿੱਧੂ ਨਾਲ। ਧੰਨਵਾਦ।